Bagha Purana ਦੀ ਨਵੀਂ ਦਾਣਾ ਮੰਡੀ ਵਿਖੇ ਅਕਾਲ ਟਰੱਕ ਅਪਰੇਟਰ ਵੈਲਫੇਅਰ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਗੁਰਬਚਨ ਸਿੰਘ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਬਰਾੜ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੀਟਿੰਗ ਨੂੰ ਸੰਬੋਧਨ ਕਰਦੇ ਅਮਰਜੀਤ ਸਿੰਘ ਬਰਾੜ ਨੇ ਪਹਿਲਾਂ ਤਾਂ ਸਮੂਹ ਟਰੱਕ ਆਪਰੇਟਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਝੋਨੇ ਦੇ ਸੀਜ਼ਨ ਦੌਰਾਨ ਢੋਆ ਢੁਆਈ ਦੇ ਕੰਮ ਨੂੰ ਚੰਗੀ ਤਰ੍ਹਾਂ ਨੇਪਰੇ ਚਾੜ੍ਹਿਆ। ਉਹਨਾਂ ਕਿਹਾ ਕਿ ਹੁਣ ਤੱਕ ਕਰੀਬ ਅੱਸੀ ਪ੍ਰਤੀਸ਼ਤ ਖਰੀਦਿਆ ਹੋਇਆ ਝੋਨਾ ਮੰਡੀਆਂ ਅੰਦਰੋਂ ਚੁੱਕਿਆ ਗਿਆ, ਜਿਸ ਵਿੱਚ ਟਰੱਕ ਆਪਰੇਟਰਾਂ ਨੇ ਆਪਣਾ ਭਰਪੂਰ ਸਹਿਯੋਗ ਦਿੱਤਾ ਹੈ। ਉਹਨਾਂ ਕਿਹਾ ਕਿ ਦਸ ਨਵੰਬਰ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਭੋਗ ਪਾਏ ਜਾਣਗੇ। ਉਪਰੰਤ ਸਮੂਹ ਆੜ੍ਹਤੀਆਂ, ਕਿਸਾਨਾਂ, ਵਪਾਰੀਆਂ ਤੇ ਮਜ਼ਦੂਰਾਂ ਨੂੰ ਬੁਲਾ ਕੇ ਇੱਕ ਅਹਿਮ ਮੀਟਿੰਗ ਕੀਤੀ ਜਾਵੇਗੀ, ਤਾਂ ਜੋ ਝੋਨੇ ਦੇ ਸੀਜ਼ਨ ਦੌਰਾਨ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਕੇ ਸੀਜ਼ਨ ਨੂੰ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਿਆ ਜਾ ਸਕੇ। ਇਸ ਮੌਕੇ ਪ੍ਰਧਾਨ ਅਮਰਜੀਤ ਸਿੰਘ ਬਰਾੜ ਤੇ ਟਰੱਕ ਆਪਰੇਟਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਬਚਨ ਸਿੰਘ ਬਰਾੜ ਵੱਲੋਂ ਕਰੀਬ ਪੰਜ ਸੌ ਟਰੱਕ ਆਪਰੇਟਰਾਂ ਨੂੰ ਦਸ ਦਸ ਹਜ਼ਾਰ ਰੁਪਏ ਦੀ ਰਾਸ਼ੀ ਤੇ ਚੈੱਕ ਤਕਸੀਮ ਕੀਤੇ ਗਏ ਨੇ, ਤਾਂ ਜੋ ਟਰੱਕ ਆਪਰੇਟਰ ਦੀਵਾਲੀ ਸੌਖੀ ਲੰਘਾ ਸਕਣ ਅਤੇ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਆ ਸਕੇ।
ਸਾਰੇ ਟਰੱਕ ਆਪਰੇਟਰਾਂ ਨੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਆਪਦੇ ਸੁਝਾਅ ਦੇ ਕੇ ਵੀ ਜਿਹੜੀਆਂ ਪਿਛਲੇ ਸਾਲਾਂ 'ਚ ਮਾਲ ਢੋਣ ਲੱਗਿਆਂ ਕਮੀਆਂ ਰਹਿੰਦੀਆਂ ਸੀ, ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ, ਉਹ ਦੂਰ ਕਰਕੇ ਤੇ ਅਸੀਂ, ਮੈਂ ਇਹ ਗੱਲ ਕਹਿ ਸਕਦਾ ਵਾਅਦੇ ਨਾਲ ਵੀ ਸਾਰੇ ਟਰੱਕ ਆਪਰੇਟਰਾਂ ਨੇ, ਸਾਰੇ ਆਗੂ ਸਾਹਿਬਾਨ ਨੇ ਇਕੱਠੇ ਹੋ ਕੇ ਜਿਹੜਾ ਕੰਮ ਕੀਤਾ ਹੈ, ਉਹ ਇੱਕ ਵਿਲੱਖਣ ਗੱਲ ਆਈ ਹੈ ਕਿ ਕਿਸੇ ਮੰਡੀ ਚੋਂ ਕਿਸੇ ਵੀ ਏਜੰਸੀ ਦੀ ਅੱਜ ਤੱਕ ਕੋਈ ਚਿੱਠੀ ਨਹੀਂ ਆਈ ਕਿ ਸਾਡੀ ਮੰਡੀ 'ਚ ਤੁਹਾਡੇ ਟਰੱਕ ਨਹੀਂ ਗਏ। ਸਾਡੇ ਟਰੱਕ ਉੱਥੇ ਹਾਜ਼ਰ ਮੌਕੇ ਤੇ ਖੜ੍ਹੇ ਆ। ਜਦੋਂ ਆੜ੍ਹਤੀਆ ਭਰਦਾ ਮਾਲ ਤਾਂ ਉਦੋਂ ਨਾਲ ਦੀ ਨਾਲ ਉਹ ਚੁੱਕਣ ਲਈ ਤਿਆਰ ਹੈ। ਮੈਂ ਇਸ ਗੱਲ ਤੇ ਸਤਿਕਾਰਯੋਗ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਖੇਤੀਬਾੜੀ ਮੰਤਰੀ ਜਥੇਦਾਰ ਤੋਤਾ ਸਿੰਘ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜਾ ਉਹਨਾਂ ਨੇ ਸਿਸਟਮ ਕਣਕ ਦੇ ਸੀਜ਼ਨ ਵੇਲੇ ਤੋਂ ਲੈ ਕੇ ਜਿਹੜੀ ਲੋਡਿੰਗ ਆੜ੍ਹਤੀਆਂ ਦੀ ਦੀ ਲੇਬਰ ਨੂੰ ਦਿੱਤੀ, ਉਹਦੇ ਨਾਲ ਬਹੁਤ ਵੱਡਾ ਫਰਕ ਪਿਆ ਮਾਲ ਦੀ ਲਿਫਟਿੰਗ 'ਚ। ਤੇ ਮੈਂ ਇਹ ਕਹਿ ਸਕਦਾ ਹਾਂ ਵੀ ਉਹਦੇ ਨਾਲ ਕੋਈ ਟਰੱਕ ਕਿਸੇ ਮੰਡੀ 'ਚ ਵਿਹਲਾ ਨਹੀਂ ਖੜ੍ਹਦਾ। ਇਸ ਕਰਕੇ ਉਹ ਵੀ ਇੱਕ ਇਹਦਾ ਹਿੱਸਾ ਹੈਗਾ ਤੇ ਉਹਦੇ ਕਰਕੇ ਅਸੀਂ ਅੱਜ ਇਹ ਵਾਅਦੇ ਨਾਲ ਕਹਿ ਸਕਦੇ ਹਾਂ ਵੀ ਜਿੰਨਾ ਸੀਜ਼ਨ 'ਚ ਕਣਕ ਝੋਨੇ ਦੀ ਖਰੀਦ ਹੋਈ ਹੈ, ਉਹਦਾ ਅਸੀਂ ਅੱਸੀ ਪਰਸੈਂਟ ਮਾਲ ਲਿਫਟ ਕਰ ਦਿੱਤਾ। ਤੇ ਜਿਹੜੀ ਤਕਰੀਬਨ ਜਿਹੜਾ ਪਰਚੇਜ ਦੋ ਦਿਨ 'ਚ ਹੋਈ ਆ ਜਾਂ ਤਾਂ ਉਹ ਮਾਲ ਲਿਫਟ ਕਰਨ ਵਾਲਾ ਰਹਿੰਦਾ ਹੈਗਾ। ਤੇ ਅਸੀਂ ਇਹ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਦੀਵਾਲੀ ਤੱਕ ਅਸੀਂ ਇਹ ਮੰਡੀਆਂ ਖਾਲੀ ਕਰ ਦਿੱਤੀਆਂ। ਔਰ ਇਸ ਤੋਂ ਅਗਲੀ ਗੱਲ ਹਰ ਸੀਜ਼ਨ 'ਚ ਇੰਸਪੈਕਟਰ ਇਹ ਗੱਲ ਕਹਿੰਦੇ ਹੁੰਦੇ ਆ ਆੜ੍ਹਤੀਆਂ ਨੂੰ ਵੀ, ਟਰੱਕਾਂ ਵਾਲਿਆਂ ਨੂੰ ਵੀ, ਜੇ ਸ਼ਾਰਟੇਜ ਆਵੇਗੀ ਤਾਂ ਅਸੀਂ ਨਾਲ ਦੀ ਨਾਲ ਲਵਾਂਗੇ। ਪਰ ਹੈਰਾਨੀ ਦੀ ਗੱਲ ਆ, ਸਾਨੂੰ ਕਦੇ ਕੋਈ ਕਿਸੇ ਦਾ ਫੋਨ ਨਹੀਂ ਆਇਆ ਕਿ ਤੁਹਾਡਾ ਟਰੱਕ ਘਟ ਰਿਹਾ, ਸ਼ਾਰਟੇਜ ਆ ਰਹੀ ਹੈ। ਇਸ ਕਰਕੇ ਮੈਂ ਸਮਝਦਾ ਵੀ ਖਰੀਦ ਏਜੰਸੀਆਂ ਨੂੰ ਵੀ ਇੱਕ ਬਹੁਤ ਵੱਡਾ ਫਾਇਦਾ ਹੋਵੇਗਾ ਕਿ ਕੋਈ ਸ਼ਾਰਟੇਜ ਕਿਸੇ ਮੰਡੀ ਚੋਂ ਨਹੀਂ ਆਵੇ। ਇਸ ਕਰਕੇ ਅਸੀਂ ਅੱਜ ਸਾਰੇ ਆਗੂ ਸਾਹਿਬਾਨ ਨੇ ਰਲ ਕੇ ਗੁਰਬਚਨ ਸਿੰਘ ਬਰਾੜ ਦੀ ਪ੍ਰਧਾਨਗੀ ਹੇਠ ਅਸੀਂ ਆਪ ਦਾ ਬਗੈਰ ਖਰੀਦ ਏਜੰਸੀਆਂ ਦੇ ਪੇਮੈਂਟ ਦੇਣ ਤੋਂ ਅਸੀਂ ਆਪਦੇ ਭਾਈਚਾਰੇ ਚੋਂ ਇਹਨਾਂ ਟਰੱਕ ਆਪਰੇਟਰਾਂ ਨੂੰ ਦਸ ਹਜ਼ਾਰ ਰੁਪਇਆ ਪ੍ਰਤੀ ਟਰੱਕ ਜਿਹੜਾ ਹੈਗਾ ਦੀਵਾਲੀ ਕਰਕੇ ਔਰ ਉਹਨਾਂ ਦਾ ਖਰਚਾ ਚਲਾਉਣ ਲਈ ਅਸੀਂ ਸਾਰਿਆਂ ਨੂੰ ਕਰੀਬ ਪੰਜਾਹ ਲੱਖ ਰੁਪਇਆ ਅੱਜ ਅਸੀਂ ਤਕਸੀਮ ਕੀਤਾ ਹੈ, ਤਾਂ ਕਿ ਉਹ ਆਪਦੇ ਵਧੀਆ ਢੰਗ ਨਾਲ ਦੀਵਾਲੀ ਤੇ ਆਪਦੇ ਟਰੱਕਾਂ ਦਾ ਕੰਮ ਜਿਹੜਾ ਹੈਗਾ ਉਹ ਨੇਪਰੇ ਚਾੜ੍ਹ ਸਕਣ।
ਇਹ ਕਿੰਨੇ ਜਿਹੜੇ ਟਰੱਕ ਆਪਰੇਟਰ, ਕਿੰਨੀ ਗਿਣਤੀ ਹੈਗੀ ਹੈ ਜਿਨ੍ਹਾਂ ਨੂੰ ਆਪਾਂ ਚੈੱਕ ਤਕਸੀਮ ਕੀਤੇ ਜੀ ਅੱਜ?
ਇਹ ਕਰੀਬ ਤਿੰਨ ਸੌ ਦੇ ਹੋਵੇਗਾ, ਤਿੰਨ ਸੌ ਟਰੱਕ ਆਪਰੇਟਰ ਹੋਵੇਗਾ।
ਠੀਕ ਹੈ।
ਜਿਹੜੇ ਜਿਹੜੀਆਂ ਗੱਡੀਆਂ ਨੇ ਕੰਮ ਕੀਤਾ ਹੈ ਉਹ ਕਰੀਬ ਛੇ ਸੌ ਗੱਡੀ ਕੰਮ ਕਰਦੀ ਹੈ, ਪਰ ਅਸੀਂ ਪੰਜ ਸੌ ਟਰੱਕ ਨੂੰ ਪੈਸੇ ਦਿੱਤੇ ਆ। ਜਿਹੜੇ ਆੜ੍ਹਤੀਆਂ ਦੇ ਟਰੱਕ ਸੀ ਜਾਂ ਜੇ ਕੋਈ ਸ਼ੈਲਰਾਂ ਵਾਲੇ ਦੇ ਟਰੱਕ ਸੀਗੇ, ਉਹਨਾਂ ਨੂੰ ਅਸੀਂ ਪੈਸੇ ਨਹੀਂ ਦਿੱਤੇ, ਕਿਉਂਕਿ ਉਹ ਆ ਇਹ ਸਮਰੱਥਾ 'ਚ ਹੈ ਵੀ ਉਹ ਆਪ ਕੰਮ ਕਰ ਸਕਦੇ ਆ। ਜਿਹੜੇ ਸਿੰਗਲ ਆਪਰੇਟਰ ਜਿਨ੍ਹਾਂ ਦਾ ਖਰਚੇ ਪਾਣੀ ਦੇ ਥੋੜ੍ਹਾ ਮੁਸ਼ਕਲਾਂ ਆ ਸਕਦੀਆਂ, ਇਹ ਅਸੀਂ ਉਹਨਾਂ ਨੂੰ ਪੈਸਾ ਤਕਸੀਮ ਕੀਤਾ ਪੰਜਾਹ ਲੱਖ। ਉਹ ਅਸੀਂ ਇਹ ਹੈ, ਅਸੀਂ ਦਸ ਤਰੀਕ ਨੂੰ ਸਾਰੇ ਟਰੱਕ ਆਪਰੇਟਰ, ਸਾਰੇ ਆੜ੍ਹਤੀਏ, ਸਾਰੇ ਰਾਈਸ ਮਿਲਰ, ਸਾਰੇ ਲੇਬਰ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਬੁਲਾਵਾਂਗੇ।
ਜੀ।
ਸਭ ਤੋਂ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਲਿਆਣ ਕੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਕਰਵਾ ਕੇ ਉਹਦਾ ਸ਼ੁਕਰਾਨਾ ਕਰਾਂਗੇ। ਸਾਰੀਆਂ ਜਿਨ੍ਹਾਂ ਜਿਨ੍ਹਾਂ ਨੇ ਇਸ ਏਡੇ ਵੱਡੇ ਪ੍ਰੋਕਿਉਰਮੈਂਟ 'ਚ ਸਹਿਯੋਗ ਦਿੱਤਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਾਂਗੇ ਔਰ ਸਾਰਿਆਂ ਤੋਂ ਸੁਝਾਅ ਲਵਾਂਗੇ ਕਿ ਦੱਸੋ ਕਿੱਥੇ ਕਿੱਥੇ ਕੀ ਕੀ ਕਮੀ ਰਹੀ ਹੈ ਤੇ ਇਹਦਾ ਕੀ ਹੱਲ ਹੈ। ਜਿਹੜੀ ਕਮੀ ਸਾਡੇ ਧਿਆਨ 'ਚ ਆਵੇਗੀ, ਜਿਹੜਾ ਸਾਡਾ ਸਾਥੀ ਸਹਿਯੋਗੀ ਸਾਨੂੰ ਦੱਸੇਗਾ, ਤੇ ਜੇ ਉਹ ਕਮੀ ਉਹਦੇ ਸੁਝਾਅ ਮੁਤਾਬਕ ਦੂਰ ਕਰਨ ਵਾਲੀ ਹੋਈ ਤਾਂ ਅਸੀਂ ਜ਼ਰੂਰ ਦੂਰ ਕਰਾਂਗੇ। ਆਉਣ ਵਾਲੇ ਸੀਜ਼ਨਾਂ 'ਚ ਅਸੀਂ ਜਿਹੜੀਆਂ ਕਮੀਆਂ ਇਸ ਸੀਜ਼ਨ 'ਚ ਰਹੀਆਂ ਹੋਈਆਂ, ਉਹਨਾਂ ਨੂੰ ਹਰ ਹਾਲਤ ਦੂਰ ਕਰਾਂਗੇ।
ਆੜ੍ਹਤੀਆ ਭਰਾਵਾਂ ਨੂੰ ਤੇ ਜਿਹੜੇ ਟਰੱਕ ਮਾਲਕ ਆਪਰੇਟਰ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਉਹਨਾਂ ਨੂੰ ਮੈਂ ਇਹੀ ਸੁਝਾਅ ਦੇਵਾਂਗਾ ਕਿ ਕੰਮ ਸਾਫ਼ ਸੁਥਰਾ ਕਰੋ, ਟਰੱਕ ਵਾਲਾ ਆਪ ਦਾ ਜਿਹੜਾ ਉਹਨਾਂ ਦਾ ਹੱਕ ਹੈ ਉਹ ਲਵੇ, ਆੜ੍ਹਤੀਆ ਆਪ ਦਾ ਹੱਕ ਲਵੇ। ਜਦੋਂ ਇੱਕ ਦੂਜੇ ਦਾ ਹੱਕ ਆਪਾਂ ਖੋਹਨੇ ਆ, ਇੱਕ ਦੂਜੇ ਦੇ ਹੱਕ ਤੇ ਡਾਕਾ ਮਾਰਦੇ ਆ, ਉਦੋਂ ਰੌਲਾ ਪੈਂਦਾ, ਉਦੋਂ ਹੀ ਮੁਸ਼ਕਲਾਂ ਪੈਦਾ ਹੁੰਦੀਆਂ। ਇਸ ਕਰਕੇ ਮੈਂ ਇਹੀ ਗੱਲ ਕਹਾਂਗਾ ਕਿ ਕੰਮ ਕਰੋ ਸਾਫ਼ ਸੁਥਰਾ, ਕੰਮ ਕਰੋ ਸੱਚਾ ਸੁੱਚਾ, ਨਾ ਕਿਸੇ ਨੂੰ ਮੁਸ਼ਕਲ ਆਵੇ, ਨਾ ਉਹਨੂੰ ਕਿਸੇ ਤੋਂ ਡਰ ਲੱਗੇ।
ਮੋਗਾ ਤੋਂ ਕੁਲਦੀਪ ਕੋਲੀਏ ਦੇ ਨਾਲ ਸਭਾਜੀਤ ਪੱਪੂ ਦੀ ਰਿਪੋਰਟ, ਪਹਿਰੇਦਾਰ ਟੀਵੀ।